ਮੈਂ ਤਿਆਰ ਹਾਂ, ਮੈਨੂੰ ਦੇ ਜਿਹੜੀ ਸਜ਼ਾ
ਬਹਿ ਜਾਓ, ਬਹਿ ਜਾਓ, ਥੱਲੇ ਬਹਿ ਕੇ ਗੱਲ ਕਰ ਲਓ। ਬਹਿ ਜਾਓ ਥੱਲੇ, ਬਹਿ ਜਾਓ, ਕੋਈ ਨਾ, ਬਹਿ ਜਾਓ, ਸ਼ਾਂਤ ਹੋ ਜਾਓ, ਕੋਈ ਨਾ।
ਜਿਹੜੀ ਸਜ਼ਾ ਦੇਣੀ ਤਿੰਨ ਸੌ ਚਾਰ ਦੀ ਮੈਨੂੰ ਦਿਓ, ਮੇਰੇ ਮੂਹਰੇ ਪੇਸ਼ ਕਰੋ, ਮੈਂ ਮਾਰੂੰਗੀ ਸਾਰੇ ਸਾਹਮਣੇ।
ਬਹਿ ਜਾਓ। ਭਾਜੀ ਕਹਿੰਦਾ ਇਹਦਾ ਜਜ਼ਬਾਤੀ ਹੋਣਾ।
ਮੈਂ ਕਹਿੰਦੀ ਮਾਰੋ, ਮਾਰੋ ਇਹਨੂੰ, ਅਸੀਂ ਨਹੀਂ ਕੁਛ ਕਰਨਾ ਹੈਗਾ। ਗੋਲੀ ਮਾਰੋ ਨੂੰ,
ਕੋਈ ਨਾ ਭੈਣੇ, ਬਹਿ ਜਾ, ਜਜ਼ਬਾਤੀ ਨਾ ਹੋ।
ਜਿੱਦਾਂ ਹੁਣ
ਇੱਕ ਬਾਦੀ
ਹੋ ਜਾਣਾ ਸੀਗਾ, ਬਹਿ ਜਾਓ।
ਸਾਡੇ ਭਰ ਭਰ ਕੇ ਨਸ਼ਾ ਵੇਚਦੇ ਨੇ, ਸਾਡੇ ਪਿੰਡ ਵਿੱਚ ਖੁਦ ਵੇਚਦਾ ਵਾ ਨਸ਼ਾ।
ਬੈਠ ਤਾਂ ਜਾਓ ਫਿਰ।
ਦੁੱਧ ਵੇਚਦੇ ਨੇ, ਉਹ ਦੁੱਧ ਦੇ ਵਿੱਚ ਡੋਲੂ ਪਾ ਪਾ ਕੇ ਲੋਕਾਂ ਨਸ਼ਾ ਵੇਚਦੇ ਨੇ ਉਹ।
ਉਹ ਚੱਲ ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਬੈਠੋ ਆਰਾਮ ਨਾਲ।
ਅਸੀਂ ਨਹੀਂ ਬੈਠਣਾ।
ਰਾਮ ਨਾਲ ਭਰਾਵਾ, ਕਿਹੜਾ
ਕੋਈ ਨਹੀਂ, ਇਹਨਾਂ ਨੂੰ ਲਿਆਓ ਇੱਥੇ, ਪੇਸ਼ ਕਰੋ।
ਤੁਹਾਡੇ ਨਾਲ ਤਾਂ ਸਾਰੇ ਹੈਗੇ ਖੜੇ।
ਉਹਨੂੰ ਵੀ ਮਾਰੋ, ਇਹ
ਤੁਹਾਡੇ ਹੁਣ ਸਾਰੇ ਸਾਰੇ ਤੁਹਾਡੇ ਨਾਲ ਆ, ਤੁਹਾਡੇ ਨਾਲ ਆ ਤੁਹਾਡੇ ਸਾਰੇ ਬੰਦੇ। ਕੋਈ ਐ ਤਾਂ ਹੈ ਵੀ ਤੁਹਾਡੇ ਨਾਲ ਨਹੀਂ।
ਨਾਲ ਦੋ ਨਸ਼ਾ ਫੜਦੇ ਆ, ਫਿਰ ਤਾਂ ਛੱਡ ਦਿੰਦੇ ਆ। ਨਾਲ ਸਾਫ਼ ਕਰੋ, ਕੌਣ ਛੱਡ ਦੇ ਪਿੱਛੇ ਪਿੱਛੇ ਹੱਥ ਨਹੀਂ ਲਾਉਣਾ।
ਕੰਮ ਕੀ ਕਰਦਾ ਉਹ?
ਨਸ਼ਾ ਵੇਚਦਾ ਮੁੰਡਾ ਉਹ, ਜਿਹੜਾ ਮੇਰਾ ਭਰਾ ਮਾਰਿਆ ਵਾ।
ਜਿਹਨੇ, ਇੱਕ ਮਿੰਟ ਯਾਰ।
ਜਿਹਨੇ ਮੇਰਾ ਭਰਾ ਮਾਰਿਆ, ਨਸ਼ਾ ਵੇਚਦਾ ਉਹ।
ਅੱਛਾ ਜੀ।
ਸ਼ਰੇਆਮ ਸਾਰੇ ਪਿੰਡ ਵਿੱਚ ਸਾਰੇ ਨਸ਼ਾ ਵੇਚਦਾ, ਭਰ ਭਰ ਕੇ ਮੋਟਰਸਾਈਕਲਾਂ ਤੇ ਨਸ਼ਾ ਫੜਾ ਫੜ ਫੜਾ ਫੜ।
ਨਾਮ ਕੀ ਹੈ ਉਹਦਾ?
ਮੰਤਰੀ ਉਹਦਾ ਨਾਮ।
ਅਸੀਂ ਕਰ ਰਹੇ ਹਾਂ ਕਾਰਵਾਈ।
ਉਹਨੇ ਮਾਰਿਆ ਕਿਉਂ ਤੁਹਾਡੇ ਭਰਾ ਦੇ ਮੋਟਰਸਾਈਕਲ ਕਿਉਂ ਮਾਰਿਆ?
ਉਹ ਉਹ ਮੈਨੂੰ ਨਹੀਂ ਪਤਾ ਹੈਗਾ, ਉਹ ਮਾਰਿਆ ਉਹਨਾਂ ਨੇ, ਕੋਈ ਵਜ੍ਹਾ ਹੋ ਗਈ ਮਾਰਨ ਦੀ। ਭਾਜੀ ਮੇਰੀ ਗੱਲ ਸੁਣੋ, ਆਪਾਂ ਕੁਝ ਨਹੀਂ ਕਹਿ ਸਕਦੇ ਉਸ ਟਾਈਮ ਤੇ, ਆਪਾਂ ਉੱਥੇ ਪ੍ਰੈਜ਼ੈਂਟ ਨਹੀਂ ਸੀਗੇ।
ਆਰਾਮ ਨਾਲ ਥਾਣੇ ਆਓ।
ਠੀਕ ਹੈ, ਅਗਰ ਅਸੀਂ ਉੱਥੇ ਹੁੰਦੇ ਤਾਂ ਅਸੀਂ ਸਭ ਕੁਝ ਦੱਸ ਸਕਦੇ।
ਥਾਣੇ ਬਿਠਾਓ।
ਅਸੀਂ ਉੱਥੇ ਨਹੀਂ ਸੀਗੇ ਜਿਵੇਂ ਸਾਨੂੰ।
ਤੁਸੀਂ ਕੀ ਚਾਹੁੰਦੇ ਹੋ ਹੁਣ ਇਨਸਾਫ ਕੀ ਚਾਹੁੰਦੇ ਹੋ?
ਅਹ ਮੈਂ ਇਨਸਾਫ ਇਹ ਚਾਹੁੰਦੀ ਹਾਂ, ਜਿਵੇਂ ਮੇਰੇ ਭਰਾ ਦਾ ਮਰਡਰ ਹੋਇਆ ਉਵੇਂ ਮੈਂ ਉਹਦਾ ਕਰੂੰਗੀ। ਮੇਰੇ ਤੇ ਜਿਹੜੀ ਮਰਜ਼ੀ ਧਾਰਾ ਲੱਗ ਜਾਵੇ, ਜਿਹੜੀ ਮਰਜ਼ੀ ਧਾਰਾ ਮੈਂ ਲੈਣੇ ਨੂੰ ਤਿਆਰ ਹਾਂ।
ਇਹਦੇ ਖਿਲਾਫ ਇਹ ਹੈ ਜੀ, ਜਿਹੜਾ ਸਾਡਾ ਥਾਣੇਦਾਰ ਤੇ ਨਹੀਂ ਐਲੀਗੇਸ਼ਨ ਲਾਇਆ ਵੀ ਉਹਨਾਂ ਮਿਸਬਿਹੇਵ ਕੀਤਾ, ਸ਼- ਸ਼ਰਾਬੀ ਹਾਲ ਦੇ ਵਿੱਚ ਸੀ, ਉਹਨੂੰ ਮੈਂ ਇਮੀਡੀਏਟਲੀ ਇੱਥੇ ਉਹਨੂੰ ਪੁਲਿਸ ਲਾਈਨ ਡਿਪਾਰਟਮੈਂਟ ਇਨਕੁਆਰੀ ਦੇ ਸਸਪੈਂਸ਼ਨ ਦੀ ਸਿਫਾਰਿਸ਼ ਕਰਕੇ ਐਸਐਸਪੀ ਸਾਹਿਬ ਨੂੰ ਹੁਣੇ ਭੇਜਿਆ, ਨੰਬਰ ਇੱਕ। ਨੰਬਰ ਦੋ ਤੇ ਜਿਹੜਾ ਪਰਿਵਾਰ ਨੇ ਕਿਹਾ ਵੀ ਕੋਈ ਇੱਕ ਬੰਦੇ ਵਾਲੀ ਸਾਡੂ ਕਿਸੇ ਨੂੰ ਨਹੀਂ, ਅਸੀਂ ਮੌਕੇ ਤੇ ਨਹੀਂ ਸੀ, ਪਰਿਵਾਰ ਜਿੰਨੇ ਬੰਦੇ ਲਗਾਊਗਾ ਉਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਪਰਚਾ ਦਰਜ ਕਰਾਂਗੇ ਤੇ ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅੰਦਰ ਵੀ ਭੇਜਾਂਗੇ।
ਕੀ ਮਾਮਲਾ ਕੀ ਸੀ ਜੀ ਇਹ?
ਇਹ ਮਾਮਲਾ ਜਿਵੇਂ ਹੁਣ ਗੱਡੀ ਉਹਨਾਂ ਵਿੱਚ ਮਾਰ ਕੇ ਬੰਦੇ ਦੀ, ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ, ਦੋ ਬੰਦੇ ਇੰਜਰਡ ਨੇ। ਕੋਈ ਇਹਨਾਂ ਇਹਨਾਂ ਦੇ ਪਰਿਵਾਰਕ ਤੌਰ ਤੇ ਮੈਨੂੰ ਇਹ ਪਤਾ ਲੱਗਿਆ ਵੀ ਪਹਿਲਾਂ ਵੀ ਉੱਥੇ ਕੋਈ ਅੱਧਾ ਘੰਟਾ ਪਹਿਲਾਂ ਮਾੜੀ ਮੋਟੀ ਇਹਦੀ ਨੱਕਾ ਚੁੱਕੀ ਹੋਈ।
ਜਿਹਨਾਂ ਨੇ ਗੱਡੀ ਮਾਰੀ ਆ, ਉਹ ਬੰਦਿਆਂ ਦੇ ਕੋਈ ਪਰਚੇ ਦਰਜ ਆ ਪਹਿਲਾਂ ਜੀ?
ਇਹਦੇ
ਸਾਡੇ ਸਾਹਮਣੇ ਲਿਆ ਦੋ, ਅਸਾਂ ਦਸ ਜੁੱਤੀਆਂ ਪਾ ਕੇ।
ਕਰ ਰਹੇ।
ਉਹਦੇ ਮੰ- ਜਿਹੜੇ ਉਹਦੇ ਭਰਾ ਦੇ ਪਰਚੇ ਦਰਜ ਹੈ ਜੀ। ਇਹੜੇ ਰੰਜਿਸ਼ ਸੀ ਜੀ ਕੋਈ ਆਪਸ 'ਚ ਕੋਈ?
ਨਹੀਂ, ਹਜੇ ਤਾਂ ਪਰਿਵਾਰ ਦੇ ਆਈ ਆ, ਉਹਨਾਂ ਤੋਂ ਬਾਅਦ ਪਤਾ ਲੱਗੂ ਜੀ। ਕਿੰਨੇ ਕੁ ਜਣੇ ਸੀਗੇ? ਇਹ ਹੁਣ ਇਹ ਪਰਿਵਾਰ ਵਾਲੇ ਦੱਸਣਗੇ ਵੀ ਕਿੰਨੇ ਜਣੇ ਸੀ। ਜਿੰਨੇ ਜਣੇ ਆਉਣਗੇ ਉਹਨਾਂ ਦੇ ਖਿਲਾਫ ਪਰਚਾ ਦਰਜ।
ਕਾਰਵਾਈ ਲਈ ਖੜੇ ਆ ਤਾਂ ਪੋਸਟ
ਤੁਹਾਡੇ ਵੱਲੋਂ ਕਾਰਵਾਈ
ਤਿਆਰੀ ਆ ਜੀ, ਤਿਆਰ ਆ ਹਰ ਪੱਖੋਂ।
ਮਾਮਲਾ ਕੀ ਹੋਇਆ ਜੀ? ਕਿਹਦਾ ਮੁੰਡੇ ਡੈਥ ਕੀ ਹੋਈ ਆ?
ਕੁਲਵਿੰਦਰ ਸਿੰਘ ਆ ਜੀ।
ਜਿਹਨੇ ਮਾਰਿਆ ਕਿਹਨੇ ਜੀ ਉਹ?
ਸੋਨੂ ਸੋਨੂ ਆ ਜੀ, ਚੱਕਲੀ ਮੰਗਾ ਦਾ।
ਅੱਛਾ, ਉਹਦੇ ਪਹਿਲਾਂ ਹੀ ਨਸ਼ੇ ਦੇ ਪਰਚੇ ਦਰਜ ਆ ਆਪਣੇ ਮਾਛੀਵਾੜੇ ਪੁਲਿਸ ਥਾਣੇ 'ਚ?
ਨਹੀਂ ਹੈ, ਨਹੀਂ।
ਇੱਥੇ ਮਾਛੀਵਾੜੇ ਥਾਣੇ ਦੇ?
ਨਹੀਂ, ਮਾਛੀਵਾੜੇ ਨਹੀਂ ਹੈਗੇ।
ਜਿਹੜੇ ਉਹਦੇ ਉਹਦੇ ਭਰਾ ਤੇ?
ਭਰਾ ਤੇ ਹੈ।
ਦੋਵਾਂ ਨੇ ਮਾਰੇ, ਗੱਡੀ ਲਈ ਹੈ ਕਿ ਇੱਕ ਨੇ?
ਨਹੀਂ, ਇਕੱਲਾ ਸੋਨੂੰ ਚਲਾ ਰਿਹਾ ਸੀ ਜਦੇ ਤੱਕ ਇਹਨਾਂ ਨੇ ਬਿਆਨ ਲਿਖਾਇਆ ਸਾਨੂੰ ਹੁਣ ਤੱਕ।
ਦੇਖੋ, ਕੱਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਖੇੜੇ ਪਿੰਡ ਦੇ ਵਿੱਚ। ਜਿਹੜੇ ਗਲਤ ਅਨਸਰ ਨੇ, ਜਿਨ੍ਹਾਂ ਦੇ ਮਤਲਬ ਜੇ ਮੈਂ ਕਹਾਂ ਵੀ ਨਸ਼ੇ ਦੇ ਪਿੱਛੇ ਵੀ ਉਹਨਾਂ ਤੇ ਦੂਸ਼ਣਬਾਜ਼ੀ ਚੱਲਦੀ ਰਹੀ ਆ, ਪਿੰਡ ਦੇ ਨੌਜਵਾਨ ਮੁੰਡਿਆਂ ਦੇ ਵਿੱਚ ਗੱਡੀ ਮਾਰ ਕੇ ਇੱਕ ਵਿਚਾਰਾ ਸਾਡਾ ਵੀਰ ਜੋ ਮੌਕੇ ਤੇ ਮਰ ਗਿਆ ਤੇ ਦੋ ਜਾਣੇ ਜਿਹੜੇ ਫੱਟੜ ਨੇ, ਉਹਦੇ ਰਿਗਾਰਡਿੰਗ ਇੱਥੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ, ਕਿਉਂਕਿ ਕੱਲ ਜਦੋਂ ਸ਼ਾਮ ਟਾਈਮ ਪੁਲਿਸ ਉੱਥੇ ਪਹੁੰਚਦੀ ਆ ਤਾਂ ਜੋ ਉਹਨਾਂ ਦਾ ਵਤੀਰਾ ਸੀ, ਜਿਹੜਾ ਉੱਥੇ ਮੌਜੂਦੀ ਤੇ ਮ- ਮੌਜੂਦ ਸੀ ਆਈਓ, ਉਹਦੀ ਸ਼ਰਾਬ ਪੀਤੀ ਸੀ ਤੇ ਬੁਰਾ ਭਲਾ ਪਿੰਡ ਵਾਲਿਆਂ ਨੂੰ ਇਹ ਬੋਲ ਕੇ ਆਇਆ। ਸੋ ਪਿੰਡ ਵਾਲਿਆਂ ਦੀ ਡਿਮਾਂਡ ਆ ਵੀ ਇੱਕ ਤਾਂ ਉਹਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਵੇ, ਇੱਕ ਜਿਹੜੇ ਗਲਤ ਅਨਸਰ ਨੇ ਜਿਨ੍ਹਾਂ ਤੇ ਬਾਰ-ਬਾਰ ਕੰਪਲੇਂਟਾਂ ਵੀ ਪਿੰਡ ਪਾਉਂਦਾ ਆ ਤੇ ਜਿਨ੍ਹਾਂ ਦੇ ਸਮੁੱਚਾ ਪਿੰਡ ਖਿਲਾਫ ਆ, ਉਹਦੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ, ਕਿਸੇ ਨੂੰ ਬਖਸ਼ਿਆ ਨਾ ਜਾਵੇ। ਪਹਿਲਾਂ ਰੌਲਾ ਇਹ ਪੈ ਰਿਹਾ ਵੀ ਇਹ ਕਹਿੰਦੇ ਵੀ ਐਕਸੀਡੈਂਟਲ ਕੇਸ ਆ, ਪਰ ਜੋ ਮੁੱਢੇ ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼ਬਾਜੀ ਕਾਰਨ ਮੁੰਡਾ ਮਾਰਿਆ ਗਿਆ। ਸੋ ਪਿੰਡ ਵਾਲਿਆਂ ਦੀ ਡਿਮਾਂਡ ਆ ਵੀ ਤਿੰਨ ਸੌ ਦੋ ਦਾ ਪਰਚਾ ਉਹਨਾਂ ਤੇ ਹੋਣਾ ਬਣਦਾ ਆ। ਸੋ ਇਸੇ ਰੋਸ ਵਜੋਂ ਸਾਰੇ ਇਕੱਠੇ ਹੋਏ ਸੀ ਤੇ ਹੁਣ ਡਿਪਟੀ ਸਾਹਿਬ ਵੀ ਆਏ ਨੇ ਇੱਥੇ, ਆਸ਼ਵਾਸਨ ਉਹਨਾਂ ਨੇ ਦਿੱਤਾ ਇਹਨਾਂ ਨੂੰ ਤੇ ਉਸੇ ਗੱਲ ਦੀ ਵੇਟ ਕਰ ਰਹੇ ਆ ਵੀ ਹੋਵੇ ਤਾਂ ਕਿ ਜਿਹੜੇ ਵਿਚਾਰਾ ਸਾਡਾ ਵੀਰ ਗਿਆ ਉਹਨਾਂ ਦੇ ਪਰਿਵਾਰਕ ਮੈਂਬਰ ਘਰੇ ਜਾਣ, ਉਸ ਸਾਡੇ ਵੀਰ ਦਾ ਸੰਸਕਾਰ ਕਰਨ ਤੇ ਜੋ ਪ- ਪ੍ਰਮਾਤਮਾ ਦਾ ਭਾਣਾ ਤਾਂ ਹੋ ਗਿਆ, ਪਰ ਉਹਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਜ਼ਖਮੀ ਨੇ, ਤੇ ਉਹ ਜਾਣਬੁੱਝ ਕੇ ਹਿੱਟ ਕੀਤਾ ਉਹਨਾਂ ਨੌਜਵਾਨਾਂ ਨੂੰ, ਜਿਹਦੇ ਨਾਲ ਦੋ ਜਿਹੜੇ ਜ਼ਖਮੀ ਹਾਲਤ ਮੇਰੇ ਖਿਆਲ ਸ਼ਾਇਦ ਪੀਜੀਆਈ ਨੇ ਪੀਜੀਆਈ ਨੇ ਤੇ ਇੱਕ ਦੀ ਮੌਤ ਹੋ ਗਈ ਹੈ। ਤੇ ਸਾਰਾ ਪ੍ਰਸ਼ਾਸਨ ਨੇ ਉਸ ਸੰਬੰਧ ਵਿੱਚ ਮਤਲਬ ਇਹ ਵੀ ਜੋ ਵੀ ਬਣਦੀ ਕਾਰ ਕਾਰਵਾਈ ਹੈ ਕਰਨ ਦੀ, ਤੁਹਾਨੂੰ ਪਤਾ ਹੀ ਵੀ ਉਹ ਬੰਦਾ ਜਿਹੜਾ ਹੈਗਾ ਜਿਹਨੇ ਸਭ ਕੁਝ ਕੀਤਾ ਕ੍ਰਿਮੀਨਲ ਟਾਈਪ ਹੈਗਾ, ਪਹਿਲਾਂ ਵੀ ਉਹਦੇ ਉੱਪਰ ਕਈ ਪਰਚੇ ਹੈਗੇ ਨੇ, ਤੇ ਪ੍ਰਸ਼ਾਸਨ ਨੂੰ ਸਾਰਾ ਇਹੀ ਕਿਹਾ ਵੀ ਜੋ ਵੀ ਬਣਦੀ ਜੋ ਕਾਰਵਾਈ ਉਹ ਤੇ ਪੂਰੀ ਠੋਸ ਕਾਰਵਾਈ ਕੀਤੀ ਜਾਵੇ।
ਨਸ਼ਿਆਂ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੀ ਜੀ ਪੰਜਾਬ ਦੇ ਵਿੱਚ ਵੀ।
ਦੇਖੋ ਜੀ, ਸਾਰੀਆਂ ਕੋਸ਼ਿਸ਼ਾਂ ਚੱਲਦੀਆਂ, ਤੁਸੀਂ ਵੀ ਨਾਲ ਹੋ, ਇੱਕ ਵੱਡਾ ਕੋਹੜ ਆ ਤੇ ਵੱਡੇ ਟਾਈਮ ਤੋਂ ਫੈਲਿਆ ਹੋਇਆ ਤੇ ਸਾਡੀਆਂ ਕੋਸ਼ਿਸ਼ਾਂ ਚੱਲੀਆਂ ਨੇ ਅੱਗੇ ਵੀ, ਪਿੱਛੇ ਜਿਹੇ ਗ੍ਰਿਫਤਾਰੀ ਜ਼ਰੂਰ ਹੋਈ ਹੈ ਦੀ ਹੈ ਨਾ, ਪਰ ਇਹ ਹਟਦੇ ਨਹੀਂ ਹੈਗੇ। ਇਹ ਜਦੋਂ ਸਾਰਾ ਮਤਲਬ ਖਤਮ ਜਦੋਂ ਆਪਾਂ ਕਰਨਾ ਰਲ ਕੇ ਹੀ ਹੋਣਾ, ਮਤਲਬ ਪ੍ਰਸ਼ਾਸਨ ਵੀ ਕਹਿ ਲਈਏ, ਸਾਡੇ ਵੀ ਕਹਿ ਲਈਏ।
ਐਮਐਲਏ ਸਾਹਿਬ, ਇਸ ਮਾਮਲੇ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਆ। ਤੁਹਾਨੂੰ ਪਤਾ ਵੀ ਪਿੱਛੇ ਜੇ ਵੀ ਇਸ ਤਰ੍ਹਾਂ ਦੇ ਕੰਮ ਕਾਫੀ ਹੋ ਚੁੱਕੇ ਨੇ।
ਬਿਲ ਬਿਲਕੁਲ ਨਹੀਂ ਨਹੀਂ ਬਿਲਕੁਲ ਜੀ ਬਿਲਕੁਲ। ਇਹ ਦੇਖੋ ਅਹ ਬੜੀ ਦੁੱਖ ਦਾ ਸਮਝ ਲਓ ਆਪ ਦੁੱਖ ਹੋਇਆ ਹੈ ਨਾ, ਕਿਸੇ ਪਰਿਵਾਰ 'ਚ ਜਦੋਂ ਮੈਂਬਰ ਚਲੇ ਜਾਂਦਾ।
ਦੋ ਬੱਚੀਆਂ ਨੇ ਉਹਦੀਆਂ।